ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ, ਗ੍ਰਹਿ ਤੇ ਦਿਨ ਸ਼ੁਭ ਜਾਵੇ। ਚਲੋ ਸ਼ੁਭ ਤਾਂ ਜਾਵੇ ਹੀ, ਵਧੀਆ ਹੀ ਆ, ਹਨਾ? ਠੰਡ ਬੜੀ ਹੋਈ ਪਈ ਆ ਤੇ ਠੰਡ 'ਚ ਆਪਣੀ ਸੰਭਾਲ ਜ਼ਰੂਰ ਰੱਖੋ। ਬਹੁਤਾ ਜ਼ਰੂਰੀ ਨਾ ਹੋਵੇ ਤਾਂ ਬਾਹਲਾ ਨਾ ਘੁੰਮੋ, ਹਨਾ? ਬਜ਼ੁਰਗਾਂ ਦੀ ਸਿਹਤ ਜ਼ਿਆਦਾ ਸੰਭਾਲੋ, ਵਧੀਆ ਹੈ, ਕਿਉਂਕਿ ਬ੍ਰਹਿਸਪਤ ਦੇ ਘਰ 'ਚ ਰਾਹੂ ਚੱਲ ਰਿਹਾ। ਕਈਆਂ ਨੂੰ ਸਾਹ ਦੀ ਪ੍ਰੋਬਲਮ ਆ ਰਹੀ ਹੈ, ਕਈਆਂ ਨੂੰ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ, ਕਈਆਂ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ। ਹੈ ਤਾਂ ਸਾਰਾ ਚੱਕਰ ਇਹ ਕੁਦਰਤ ਦਾ ਹੀ ਆ, ਹਨਾ? ਚਲੋ ਪਰਮਾਤਮਾ ਨੇ ਸਭ ਨੂੰ ਠੀਕ ਠਾਕ ਰੱਖੇ ਤੇ ਠੰਡ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਇੰਜੋਏ ਕਰੋ, ਪਰ ਠੰਡ 'ਚ ਆਪਣੀ ਸੰਭਾਲ ਜ਼ਰੂਰ ਰੱਖਣੀ ਹੈ। ਤੇਈ ਜਨਵਰੀ ਵੀਹ ਸੌ ਚੌਵੀ ਦਿਨ ਮੰਗਲਵਾਰ ਹੈ ਜੀ, ਤ੍ਰਯੋਦਸ਼ੀ ਤਿਥੀ ਹੈ ਅੱਜ। ਆਂਧਰਾ ਨਕਸ਼ਤਰ 'ਚ ਚੰਦਰ ਮਹਾਰਾਜ ਚੱਲ ਰਹੇ ਨੇ, ਮਿਥੁਨ ਰਾਸ਼ੀ ਵਿੱਚ ਚਲੇ ਗਏ। ਮਿਥੁਨ ਰਾਸ਼ੀ 'ਚ ਤਿੰਨ ਨੰਬਰ ਦੀ ਰਾਸ਼ੀ 'ਚ ਚੰਦਰਮਾ ਤੇ ਬੁੱਧ, ਸ਼ੁੱਕਰ ਤੇ ਮੰਗਲ ਦੀ ਜੁਤੀ। ਤ੍ਰਯੋਦਸ਼ੀ ਤਿਥੀ ਹੈ, ਉਸ ਤੋਂ ਬਾਅਦ ਚੌਥ ਤੇ ਉਸ ਤੋਂ ਬਾਅਦ ਕੀ ਆਏਗੀ? ਪੂਰਨਮਾਸ਼ੀ। ਓਕੇ, ਸੂਰਜ ਦੇ ਸਾਹਮਣੇ ਚੰਦਰਮਾ ਹੋਵੇ ਤਾਂ ਪੂਰਨਮਾਸ਼ੀ ਆਉਂਦੀ ਹੈ ਤੇ ਹਜੇ ਇੱਕ ਦਿਨ ਪਹਿਲਾਂ ਹੀ ਹੈ। ਚਲੋ ਗ੍ਰਹਿਾਂ ਦੇ ਮੁਤਾਬਕ ਹੀ ਅਸੀਂ ਆਪਣੀ ਸੋਚ, ਆਪਣੀ ਮਨ ਦੀ ਸਥਿਤੀ ਤੇ ਹਰ ਚੀਜ਼ ਨੂੰ ਬਣਾਉਂਦੇ ਆ। ਕਹਿੰਦੇ ਆ ਕਿ ਦੁਨੀਆਦਾਰੀ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰਾ ਇਨਸਾਨ ਨੂੰ ਉਸਦੀ ਔਲਾਦ ਹੈ। ਬਿਲਕੁਲ ਔਲਾਦ ਹੀ ਹੈ, ਇਸ ਤੋਂ ਜ਼ਿਆਦਾ ਦੁਨੀਆਦਾਰੀ ਵਿੱਚ ਪਿਆਰਾ ਕਿਸੇ ਨੂੰ ਕੋਈ ਹੁੰਦਾ ਹੀ ਨਹੀਂ ਹੈ। ਸਭ ਤੋਂ ਜ਼ਿਆਦਾ ਔਲਾਦ ਪਿਆਰੀ ਹੈ ਤੇ ਪਰਮਾਤਮਾ ਕਦੇ ਵੀ ਕਿਸੇ ਦੀ ਔਲਾਦ ਮਾਤਾ ਪਿਤਾ ਤੋਂ ਦੂਰ ਨਾ ਨਾ ਕਰੇ, ਹੈਨਾ? ਦੁੱਖ ਜੋ ਔਲਾਦ ਦਾ ਮਾਤਾ ਪਿਤਾ ਨੂੰ ਹੈ ਜਾਂ ਮਾਤਾ ਪਿਤਾ ਦੇ ਜੋ ਪਰੇਸ਼ਾਨੀ ਹੈ ਔਲਾਦ ਦੇ ਪ੍ਰਤੀ, ਜਾਂ ਔਲਾਦ ਜੋ ਨਾ ਮਾਂ ਪਿਓ ਵਰਗਾ ਕੋਈ ਸਕਾ ਹੈ ਤੇ ਨਾ ਔਲਾਦ ਜਿੰਨਾ ਕੋਈ ਪਿਆਰਾ ਹੈ, ਬਸ ਗੱਲ ਖਤਮ ਹੀ ਹੋ ਗਈ ਇੱਥੇ। ਇਹ ਦੁਨੀਆ ਦੇ ਵਿੱਚ ਸ਼ਬਦ ਮੁੱਕ ਜਾਂਦੇ ਆ ਜੇ ਇਹਨਾਂ ਦੇ ਪਵਿੱਤਰ ਰਿਸ਼ਤੇ ਦੀ ਆਪਾਂ ਗੱਲ ਕਰਦੇ ਆ ਤਾਂ। ਬੰਦਨ ਬਣੇ ਬੜੇ ਰਿਸ਼ਤੇ ਬਣਦੇ ਆ ਕਹਿੰਦੇ ਦੁਨੀਆ ਦੇ ਵਿੱਚ, ਇੱਕ ਮਾਂ ਪੁੱਤ, ਮਤਲਬ ਮਾਂ ਤੇ ਔਲਾਦ, ਤੇ ਦੂਸਰਾ ਭਾਵੇਂ ਧੀ ਹੋਵੇ ਭਾਵੇਂ ਪੁੱਤ ਹੋਵੇ, ਤੇ ਦੂਜਾ ਭਰਾ ਜੋ ਸਾਡੇ ਮੋਢੇ, ਸਾਡੀਆਂ ਬਾਹਾਂ, ਸਾਡੀ ਹਿੰਮਤ ਕਿਹਾ ਜਾਂਦਾ ਹੈ। ਚਲੋ ਆਪਣਿਆਂ ਤੋਂ ਦੂਰੀ ਕਦੇ ਵੀ ਨਹੀਂ ਬਣਾਉਣੀ ਚਾਹੀਦੀ। ਕੁਦਰਤ ਪਰਮਾਤਮਾ ਨਾ ਕਰੇ ਕਿ ਕਿਸੇ ਦਾ ਭਰਾ ਭੈਣ ਵਿਛੜਨ ਜਾਂ ਔਲਾਦ ਦੂਰ ਹੋਵੇ। ਹੁਣ ਕੁਦਰਤ ਦਾ ਪ੍ਰਕੋਪ ਦੇਖੋ ਤੁਸੀਂ, ਜਦੋਂ ਤੁਸੀਂ ਖਬਰਾਂ ਪੜ੍ਹਦੇ ਹੋ, ਨਿਊਜ਼ ਪੜ੍ਹਦੇ ਹੋ ਤੇ ਤੁਹਾਨੂੰ ਦੋ ਚਾਰ ਖਬਰਾਂ ਇਦਾਂ ਦੀਆਂ ਸੁਣਨ ਨੂੰ ਮਿਲ ਸਕਦੀਆਂ ਨੇ, ਯੰਗ ਬੱਚੇ ਜੋ ਨੇ ਗਲਤ ਸੰਗਤ ਵਿੱਚ ਪੈ ਗਏ ਆ ਜਾਂ ਟਾਈਮ ਤੋਂ ਪਹਿਲਾਂ ਚਲੇ ਗਏ ਆ, ਐਕਸੀਡੈਂਟ ਕਿੰਨੇ ਹੋ ਰਹੇ ਆ। ਬੜਾ ਮਨ ਦੁੱਖ ਦੁਖਦਾ ਹੈ ਕਿ ਲੋਕਾਂ ਨੂੰ ਆਪਣੀ ਜ਼ਿੰਦਗੀ ਦੀ ਅਹਿਮੀਅਤ ਦੀ ਕਦਰ ਹੀ ਨਹੀਂ ਹੈ, ਕਦਰ ਹੀ ਨਹੀਂ ਹੈ ਕਿ ਕੀਮਤੀ ਕਿੰਨੀ ਹੈ ਜ਼ਿੰਦਗੀ। ਆਪਣੇ ਬੱਚਿਆਂ ਨੂੰ ਇਹ ਸਮਝਾਇਆ ਕਰੋ ਜ਼ਰੂਰ ਕਿ ਦੁਨੀਆ 'ਚ ਅਸੀਂ ਆਏ ਆ ਤੇ ਇੱਕ ਉਮਰ ਹੰਢਾਣ ਆਏ ਆ, ਮਰਨ ਨਹੀਂ ਆਏ। ਮਰ ਤੇ ਇੱਕ ਦਿਨ ਜਾਣਾ ਹੀ ਹੈ, ਕਿਉਂਕਿ ਜਿਹੜਾ ਪੈਦਾ ਹੋਇਆ ਹੈ ਉਸਨੇ ਖਤਮ ਵੀ ਹੋਣਾ ਹੈ। ਪਰ ਕਿਉਂ ਅਸੀਂ ਆਪਣੇ ਹੱਥ ਨਾਲ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨ 'ਚ ਲੱਗੇ ਹੋਏ? ਭਾਵੇਂ ਉਹ ਨਸ਼ਾ ਹੋਵੇ ਤੇ ਭਾਵੇਂ ਉਹ ਸਪੀਡ ਹੋਵੇ, ਜ਼ਿੰਦਗੀ ਦੀ ਸਪੀਡ, ਵਕਤ ਦੀ ਸਪੀਡ ਤੋਂ ਅੱਗੇ ਚੱਲਣਾ ਹੀ ਤੁਹਾਨੂੰ ਤੁਹਾਡੇ ਚਿਥੜੇ ਉਡਾ ਦਿੰਦਾ ਹੈ। ਆਪਾਂ ਇਹ ਦੇਖਦੇ ਹਾਂ ਤੇ ਬੜਾ ਦੁੱਖ ਹੁੰਦਾ ਹੈ ਦੇਖ ਕੇ।
ਅੱਜ ਕੱਲ੍ਹ ਗੱਡੀ ਉਹ ਪਸੰਦ ਕੀਤੀ ਜਾਂਦੀ ਹੈ ਜਿਹਦੀ ਸਪੀਡ ਜ਼ਿਆਦਾ ਹੋਵੇ, ਉਹ ਨਹੀਂ ਪਸੰਦ ਕੀਤੀ ਜਾਂਦੀ ਜਿਹਦੀ ਸੇਫਟੀ ਜ਼ਿਆਦਾ ਹੋਵੇ। ਉਹ ਪਸੰਦ ਕੀਤੀ ਜਾਂਦੀ ਹੈ ਜਿਹਦੀ ਮਾਈਲੇਜ ਜ਼ਿਆਦਾ ਹੋਵੇ, ਮਤਲਬ ਤੇਲ ਘੱਟ ਪੀਂਦੀ ਹੋਵੇ। ਪੈਸਾ ਕਿੱਥੇ ਲੈ ਕੇ ਜਾਣਾ ਅਸੀਂ? ਜੇ ਅਸੀਂ ਗੱਡੀ ਲੈ ਸਕਦੇ ਹਾਂ ਤਾਂ ਉਸਦੀ ਮਾਈਲੇਜ ਵੀ ਤਾਂ ਬੰਦਾ ਸਹਿ ਸਕਦਾ ਹੈ ਨਾ, ਫਿਰ ਕੀ ਹੋ ਗਿਆ? ਕਮ ਸੇ ਕਮ ਸੇਫਟੀ ਤੇ ਹੋਣੀ ਚਾਹੀਦੀ ਹੈ। ਕਿਉਂ ਅਸੀਂ ਕਿੰਨੀ ਸਸਤੀ ਕਰ ਦਿੱਤੀ ਹੈ ਆਪਣੀ ਜ਼ਿੰਦਗੀ? ਕਿਉਂ ਸਸਤੀ ਕਰ ਦਿੱਤੀ? ਇੰਨੀ ਵੈਲਿਊ ਵੀ ਨਹੀਂ ਹੈਗੀ ਜ਼ਿੰਦਗੀ ਦੀ ਆਪਣੇ ਬੱਚਿਆਂ ਦੀ ਕਿ ਅਸੀਂ ਉਹਨਾਂ ਦੇ ਲਈ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਇੰਨਾ ਕੁ ਕਵਚ ਬਣਾ ਸਕੀਏ ਕਿ ਭਾਈ ਇਹ ਦਿਮਾਗ 'ਚ ਤਾਂ ਬੱਚੇ ਦੇ ਗੱਲ ਪਾਉਣੀ ਸ਼ੁਰੂ ਕਰੋ ਕਿ ਅਸੀਂ ਆਪਣੀ ਜ਼ਿੰਦਗੀ ਜਿਊਣੀ ਹੈ, ਜਿਊਣੀ ਹੈ, ਇੰਜੋਏ ਕਰਨੀ ਹੈ, ਰੋੜਨੀ ਨਹੀਂ ਹੈ ਤੇ ਕਿਸੇ ਜਗ੍ਹਾ ਤੇ ਸੁੱਟਣੀ ਵੀ ਨਹੀਂ ਹੈ, ਮਤਲਬ ਨਸ਼ਿਆਂ 'ਚ ਵੀ ਨਹੀਂ ਪੈਣਾ। ਤੇ ਨਾਲ ਇਹ ਨਹੀਂਗਾ ਕਿ ਇੱਕ ਚੀਜ਼ ਤੁਸੀਂ ਕਰਨੀ ਕਰਨੀ ਹੈ, ਕਰਨੀ ਕਰਨੀ ਹੈ, ਜੋ ਨਹੀਂ ਵੀ ਮਿਲੀ ਤਾਂ ਉਹਦੀ ਅਹਿਮੀਅਤ। ਅੱਜ ਕੱਲ੍ਹ ਬੱਚਿਆਂ ਨੂੰ ਇੱਕ ਚੀਜ਼ ਨਹੀਂ ਮਿਲਦੀ, ਬੜੀ ਜਲਦੀ ਡਿਪਰੈਸ਼ਨ 'ਚ। ਮੇਰੇ ਕੋਲ ਬੜੇ ਲੋਕ ਆਉਂਦੇ ਆ ਜਿਹੜੇ ਤਕਰੀਬਨ ਕੁਝ ਬੱਚਿਆਂ ਦੇ ਟੈਸਟ ਕਲੀਅਰ ਨਹੀਂ ਹੋਏ ਤਾਂ ਬਸ ਜੀ ਕੁਛ ਨਹੀਂ ਜ਼ਿੰਦਗੀ। ਅੱਛਾ, ਇੱਕ ਟੈਸਟ ਕਰਕੇ ਸਾਡੀ ਜ਼ਿੰਦਗੀ ਕੁਛ ਨਹੀਂ ਹੈ, ਵਾਹ। ਇੱਕ ਕਹਾਵਤ ਹੈ ਬੜੀ ਵਧੀਆ ਕਿ one sheet one sheet can not decide our future. ਇੱਕ ਸ਼ੀਟ ਸਾਡੀ ਜ਼ਿੰਦਗੀ, ਇੱਕ ਜੋ ਟੈਸਟ ਸ਼ੀਟ ਹੈ, ਚਾਹੇ ਕੋਈ ਵੀ ਸ਼ੀਟ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਟੈਸਟ ਹੈ, ਉਹ ਸ਼ੀਟ ਨੇ ਥੋੜਾ ਸਾਡੀ ਜ਼ਿੰਦਗੀ ਦਾ ਫਿਊਚਰ, ਸਾਡਾ ਫਿਊਚਰ ਡਿਸਾਈਡ ਕਰਨਾ ਹੈ। Can not decide our future. ਬੜੀ ਵਧੀਆ ਗੱਲ ਹੈ, ਕਿਉਂਕਿ ਉਹ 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 ਸੋਚ ਹੋ ਸਕਦਾ ਉਸ ਸਮੇਂ ਜੋ ਤੁਸੀਂ ਸੋਚ ਰਹੇ ਹੋ ਤੁਸੀਂ ਸਹੀ ਹੋ ਕਿ ਸਾਡਾ ਇਹ ਹੋ ਨਹੀਂ ਰਿਹਾ, ਇਹ ਹੋ ਨਹੀਂ ਰਿਹਾ। ਹੁਣ ਮੈਂ ਕੱਲ੍ਹ ਹੀ ਇੱਕ ਖਬਰ ਪੜ੍ਹੀ, ਬੜਾ ਦੁੱਖ ਲੱਗਿਆ, ਜਿਹਦੇ ਤੋਂ ਮੈਂ ਤੁਹਾਨੂੰ ਤੁਹਾਡੇ ਨਾਲ ਇਹ ਡਿਸਕਸ਼ਨ ਕਰਨ ਬੈਠੀ ਕਿ ਕਿਸੇ ਦਾ ਤੀਜੀ ਵਾਰ ਆਈਲੈਟਸ ਕਲੀਅਰ ਨਹੀਂ ਸੀ ਹੋਇਆ ਤੇ ਉਸਨੇ ਖੁਦਕੁਸ਼ੀ ਕਰ ਲਈ। ਵਾਹ, ਚਲੋ ਹੋ ਗਿਆ ਕਲੀਅਰ। ਸੋਚੋ, ਜਿਹਦੇ ਲਈ ਤੁਸੀਂ ਇਹ ਚੀਜ਼ ਕਰ ਰਹੇ ਹੋ ਤੁਹਾਡੀ ਜ਼ਿੰਦਗੀ ਤੋਂ ਉੱਤੇ ਆ। ਕੁਛ ਵੀ ਤੇ ਸਾਡੀ ਜ਼ਿੰਦਗੀ ਤੋਂ ਉੱਤੇ ਨਹੀਂ ਹੈ, ਸਾਡੇ ਤੋਂ ਉੱਤੇ ਥੋੜਾ ਹੀ ਹੈ ਕੁਛ। ਭਾਵੇਂ ਕੋਈ ਟੈਸਟ ਹੈ, ਭਾਵੇਂ ਕੋਈ ਮਤਲਬ ਕੋਈ ਤੁਸੀਂ ਕਿਤੇ ਜਾਣਾ ਹੈ ਜਾਂ ਤੁਹਾਡਾ ਕੋਈ ਸੁਪਨਾ ਹੈ, ਤੁਹਾਡੇ ਸੁਪਨੇ ਤੋਂ ਉੱਤੇ ਤੁਹਾਡੀ ਜ਼ਿੰਦਗੀ ਹੈ, ਜ਼ਿੰਦਗੀ ਤੋਂ ਉੱਤੇ ਕੁਝ ਨਹੀਂ ਹੈ। ਇਹ ਜਦੋਂ ਜਦੋਂ ਬੱਚੇ ਤੁਹਾਡੇ ਪੜ੍ਹਦੇ ਆ ਨਾ, ਤੁਸੀਂ ਉਹਨਾਂ ਨੂੰ ਕਹਿੰਦੇ ਆ ਕਿ ਪੜ੍ਹੋ, ਲਾਈਫ 'ਚ ਪੜ੍ਹਨਾ ਜ਼ਰੂਰੀ ਹੈ। ਉਹਨਾਂ ਨੂੰ ਕਹੋ ਕਿ ਲਾਈਫ 'ਚ ਪੜ੍ਹਨਾ ਬਹੁਤ ਜ਼ਰੂਰੀ ਹੈ, ਸਕਸੈਸ ਬਹੁਤ ਜ਼ਰੂਰੀ ਹੈ, ਪਰ ਸਭ ਤੋਂ ਉੱਤੇ ਤੇ ਜ਼ਰੂਰੀ ਸਾਡੀ ਜ਼ਿੰਦਗੀ ਹੈ। ਇਹ ਵੀ ਤੇ ਸਾਨੂੰ ਨਾਲ ਕਹਿਣਾ ਚਾਹੀਦਾ ਹੈ ਨਾ, ਬੱਚਿਆਂ ਦੇ ਦਿਮਾਗ 'ਚ ਪਾਉਣਾ ਚਾਹੀਦਾ ਹੈ ਨਾ। ਦੇਖੋ, ਪਰਿਵਾਰ ਦੀ ਤਰ੍ਹਾਂ ਆਪਾਂ ਫੈਮਿਲੀ ਦੀ ਤਰ੍ਹਾਂ ਵਾ ਸਾਡੇ ਬੱਚੇ, ਕਈਆਂ ਵਿੱਚੋਂ ਜੋ ਤੁਸੀਂ ਸੁਣ ਰਹੇ ਹੋ, ਕਈਆਂ ਦੇ ਬੱਚੇ ਵਿਦੇਸ਼ ਪੜ੍ਹਨ ਗਏ ਹੋਏ ਆ, ਕਈਆਂ ਦੇ ਬੱਚੇ ਇੱਥੇ ਪੜ੍ਹ ਰਹੇ ਆ, ਜਿਨ੍ਹਾਂ ਨੂੰ ਤੁਸੀਂ ਸੁਪਨਾ ਦੇਖਿਆ ਉਹਨਾਂ ਦੇ ਦੋਸਤ ਮਿੱਤਰ ਬਾਹਰ ਨੇ ਕਿ ਅਸੀਂ ਵੀ ਬਾਹਰ ਹੀ ਜਾਣਾ, ਅਸੀਂ ਵੀ ਜੀ ਇਹਨੂੰ ਬਾਹਰ ਹੀ ਭੇਜ ਦੇਣਾ। ਠੀਕ ਹੈ, ਓਕੇ, ਭੇਜ ਦੇਣਾ ਨਹੀਂ ਹੈ, ਕਹੋ ਅਨਜਲ ਹੈ, ਆਪਾਂ ਕੋਸ਼ਿਸ਼ ਕਰਨੀ ਆ। ਕੋਸ਼ਿਸ਼ ਕਰਨ ਦੇ ਲਈ ਅਗਰ ਆਪਣਾ ਕਲੀਅਰ ਹੋ ਜਾਂਦਾ ਹੈ ਤਾਂ ਆਪਾਂ ਅੱਗੇ ਬਾਰੇ ਸੋਚਾਂਗੇ, ਨਹੀਂ ਤਾਂ ਖਾਣੀ ਕਰਮਾਂ ਦੀ ਆ, ਸੁੱਖ ਦੁੱਖ ਕਰਮਾਂ ਦੇ ਨੇ। ਜਿਹਨੇ ਲਾਈਫ 'ਚ ਤਰੱਕੀ ਜਾਂ ਸਕਸੈਸ ਪਾਉਣੀ ਆ, ਉਹਨੇ ਭਾਵੇਂ ਖੂਹ 'ਚ ਬਿਠਾ ਦਿਓ, ਉਹਨੇ ਉੱਥੇ ਵੀ ਆਪਣੀ ਰੋਸ਼ਨੀ ਬਾਹਰ ਨੂੰ ਕੱਢ ਦੇਣੀ।
ਮਨੋਬਲ ਵਧਾਓ ਆਪਣੇ ਬੱਚਿਆਂ ਦਾ, ਬਹੁਤ ਜ਼ਰੂਰੀ ਹੈ। ਹਰ ਜਗ੍ਹਾ ਤੇ ਹਰ ਜਗ੍ਹਾ ਤੇ ਡਿਪਰੈਸ਼ਨ 'ਚ ਦੁਨੀਆ ਤੁਰੀ ਫਿਰਦੀ ਆ ਤੇ ਆਪਣੇ ਬੱਚੇ ਜੋ ਨੇ ਉਹਨਾਂ ਨੂੰ ਮੋਬਾਈਲ ਨੇ ਪਹਿਲਾਂ ਹੀ ਡਿਪਰੈਸ਼ਨ ਦਿੱਤਾ ਹੋਇਆ। ਸਭ ਤੋਂ ਜ਼ਰੂਰੀ ਕੀ ਆ? ਆਪਣੀ ਅਗਲੀ ਪੀੜ੍ਹੀ ਸੰਭਾਲਣਾ। ਕਿੱਥੋਂ ਸੰਭਾਲਾਂਗੇ ਅਸੀਂ ਜੇ ਅਸੀਂ ਹੀ ਨਹੀਂ ਸੰਭਲੇ? ਤੇ ਆਪਣੇ ਆਪ ਨੂੰ ਸੰਭਾਲੋ, ਆਪਣੇ ਆਪ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੋ, ਉਹਨਾਂ ਨਾਲ ਗੱਲਾਂ ਬਾਤਾਂ ਕਰੋ ਤੇ ਜ਼ਰੂਰੀ ਹੈ ਉਹਨਾਂ ਨੂੰ ਜ਼ਿੰਦਗੀ ਦੀ ਅਹਿਮੀਅਤ ਸਿਖਾਓ, ਠੀਕ ਹੈ? ਚਲੋ ਆਪਾਂ ਕਰਨ ਦੀ ਪੰਚਾਂਗ ਦੀ ਗੱਲ ਕੀਤੀ ਤੇ ਹੁਣ ਚੰਦਰ ਦੇ ਰਾਸ਼ੀ ਦੇ ਮੁਤਾਬਕ ਆਪਾਂ ਜਾਣਦੇ ਹਾਂ ਕਿੱਦਾਂ ਦਾ ਰਹੇਗਾ ਅੱਜ ਦਾ ਦਿਨ। ਹਾਂ, ਤਾਂਬੇ ਦਾ ਕੜਾ ਪਾਣਾ ਕਿਉਂ ਜ਼ਰੂਰੀ ਹੈ, ਇਸ ਬਾਰੇ ਅੱਜ ਤੁਹਾਨੂੰ ਦੱਸਾਂਗੇ ਕਿ ਕੀ ਤਾਂਬਾ ਧਾਰਨ ਕਰਨਾ ਜ਼ਰੂਰੀ ਹੈ, ਤਾਂਬੇ ਦਾ ਛੱਲਾ ਜਾਂ ਕੜਾ ਪਾਉਣਾ ਚਾਹੀਦਾ ਤੇ ਕਿਸ ਧਾਤ ਨੂੰ, ਕਿਸ ਗ੍ਰਹਿ ਨੂੰ ਇਹ ਰਿਪਰੈਜ਼ੈਂਟ ਕਰਦਾ ਤੇ ਕਿਉਂ ਪਾਉਣਾ ਚਾਹੀਦਾ, ਇਸ ਬਾਰੇ ਵੀ ਤੁਹਾਨੂੰ ਅੱਜ ਜਾਣਦੇ ਹਾਂ, ਕਿਸੇ ਨੇ ਪੁੱਛਿਆ ਸੀ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਗੁਰੂ ਲਗਨ ਵਿੱਚ ਹੈ, ਚੰਦਰ ਤੀਸਰੇ ਸਥਾਨ ਵਿੱਚ ਹੈ। ਚੰਦਰਮਾ ਜੋ ਨੇ ਰਾਹੂ ਦੇ ਨਕਸ਼ਤਰ ਚ, ਰਾਹੂ ਮਿੱਤਰ ਨਹੀਂ ਹੈ ਤੇ ਇਸ ਕਰਕੇ ਤੁਸੀਂ ਹੋਏ ਪਰੇਸ਼ਾਨ, ਤੁਸੀਂ ਹੋਏ ਕਨਫਿਊਜ਼, ਡਿਸੀਜਨ ਲੈਣ ਚ ਹੋਈ ਪ੍ਰੋਬਲਮ, ਮਨ ਚ ਹੋਈ ਘਬਰਾਹਟ, ਪ੍ਰੇਮ ਸੰਬੰਧਾਂ ਚ ਪਈਆਂ ਦੂਰੀਆਂ ਕਰਕੇ ਕੁਝ ਨਾ ਕੁਝ ਪਰੇਸ਼ਾਨੀ ਰਹੇਗੀ। ਮਨ ਦੀ ਚੰਚਲਤਾ ਤੇ ਥੋੜਾ ਕੰਟਰੋਲ ਰੱਖੋ ਜੀ। ਵਿਆਹ ਸ਼ਾਦੀ ਦੀ ਉਮਰ ਹੈ ਤਾਂ ਰਿਸ਼ਤੇ ਲਈ ਤਾਂ ਸਿਤਾਰੇ ਅੱਛੇ ਨੇ, ਪਰ ਰਾਹੂ ਮਿੱਤਰ ਨਹੀਂ ਹੈ, ਗਲਤ ਵਹਿਮੀ ਨਾਲ ਧੋਖਾ ਵੀ ਹੋ ਸਕਦਾ। ਧਿਆਨ ਰੱਖਣਾ ਤੁਸੀਂ, ਪਤਾਸੇ ਦਾ ਸੇਵਨ ਕਰਨਾ ਸਵੇਰ ਤੋਂ। ਟੌਰਸ ਵ੍ਰਿਖ ਰਾਸ਼ੀ ਵਾਲੇ, ਰਾਹੂ ਦਾ ਨਕਸ਼ਤਰ ਮਿੱਤਰ ਹੈ ਜੀ, ਠੀਕ ਹੈ, ਪਰ ਬੁੱਧ ਸ਼ੁੱਕਰ ਦੀ ਸਥਿਤੀ ਰਾਸ਼ੀ ਤੋਂ ਅੱਠਵੇਂ ਸਥਾਨ ਵਿੱਚ ਚੱਲ ਰਹੀ ਹੈ। ਗਾਂ ਨੂੰ ਰੋਟੀ ਪਾ ਦੇਣੀ ਹੈ ਦੇਸੀ ਘਿਓ ਲਾ ਕੇ, ਕੋਸ਼ਿਸ਼ ਕਰਨੀ ਹੈ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਜਾਣਾ। ਧਨ, ਕੰਮਕਾਰ, ਪੈਸਾ ਠੀਕ ਠਾਕ ਰਹੇਗਾ। ਲੱਕੀ ਕਲਰ ਫਰੋਜੀ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਤੁਸੀਂ ਅਸਮਾਨੀ ਕਲਰ ਪਹਿਨ ਸਕਦੇ ਹੋ, ਸਿਤਾਰੇ ਤੁਹਾਡੇ ਠੀਕ ਰਹਿਣਗੇ। ਥੋੜੀ ਜਿਹੀ ਸਿਹਤ ਖਰਾਬ ਹੋਏਗੀ, ਉਹਦੇ ਲਈ ਤੁਸੀਂ ਅਗਰ ਆਪਣੇ ਆਪ ਨੂੰ ਮਤਲਬ ਮੌਸਮ ਦੇ ਐਕਸਪੋਜ਼ਰ ਤੋਂ ਬਚਾ ਕੇ ਰੱਖਦੇ ਹੋ ਤਾਂ ਚੰਗਾ। ਕੰਮਕਾਰ ਬਿਜ਼ਨਸ ਠੀਕ ਚੱਲੇਗਾ। ਆਲੇ ਦੁਆਲੇ ਦੀਆਂ ਕੁਝ ਖਬਰਾਂ ਦਾ ਪ੍ਰਭਾਵ ਤੁਹਾਡੇ ਤੇ ਜ਼ਿਆਦਾ ਪਏਗਾ, ਜਿਸ ਕਰਕੇ ਕਈ ਵਾਰੀ ਤੁਸੀਂ ਮਨ ਤੋਂ ਬੇਚੈਨ ਜੇ ਹੋਵੋਗੇ। ਕੀ ਕਰੋ? ਚੰਦਰ ਲਗਨ ਵਿੱਚ ਹੈ, ਮਾਂ ਦਾ ਆਸ਼ੀਰਵਾਦ ਲਓ। ਕੈਂਸਰ ਕਰਕ ਰਾਸ਼ੀ ਵਾਲੇ, ਸਿਤਾਰੇ ਠੀਕ ਠਾਕ ਨੇ, ਵਾਹਨ ਧਿਆਨ ਨਾਲ ਚਲਾਓ, ਵਾਹਨ ਦਾ ਨੁਕਸਾਨ ਹੋ ਸਕਦਾ, ਪਰੇਸ਼ਾਨੀਆਂ ਵਾਹਨ ਦੀ ਵਜ੍ਹਾ ਨਾਲ ਵੱਧ ਸਕਦੀਆਂ ਨੇ, ਮਤਲਬ ਵਾਹਨ ਦਾ ਨੁਕਸਾਨ ਹੋ ਗਿਆ ਜਾਂ ਸਾਫ਼ ਨਹੀਂ ਹੈ ਜਾਂ ਇਸ ਤੇ ਪੈਸੇ ਲੱਗਣੇ ਆ, ਇਸ ਕਰਕੇ ਪਰੇਸ਼ਾਨੀ। ਮਾਂ ਦੀ ਲੱਤ ਗੋਡੇ ਵਿੱਚ ਦਰਦ ਵੀ ਰਹੇਗਾ, ਕੋਸ਼ਿਸ਼ ਕਰਨੀ ਹੈ ਪਾਣੀ 'ਚ ਦੁੱਧ ਪਾ ਕੇ, ਅਗਰ ਠੰਡ ਹੈ ਨਹਾ ਰਹੇ ਹੋ ਤਾਂ ਪਾਣੀ 'ਚ ਦੁੱਧ ਪਾ ਕੇ ਜ਼ਰੂਰ ਨਹਾਇਓ, ਠੀਕ ਰਹੇਗਾ। ਤੇ ਲੱਕੀ ਕਲਰ ਅੱਜ ਤੁਹਾਡਾ ਮਸਟਰਡ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਨਾਲ ਸੰਬੰਧਿਤ ਮਸਲੇ ਠੀਕ ਹੋ ਜਾਣਗੇ, ਬਦਨਾਮੀ ਤੋਂ ਬਚ ਕੇ ਰਹੋ। ਨਾਲ ਹੀ ਮਾਤਾ ਪਿਤਾ ਨਾਲ ਗੱਲਬਾਤ ਜ਼ਰੂਰ ਕਰੋ, ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ। ਨਾਲ ਹੀ ਮੰਗਲਵਾਰ ਦਾ ਦਿਨ ਹੈ ਤਾਂ ਹਨੂਮਾਨ ਜੀ ਦੇ ਤੁਸੀਂ ਨਾਰੀਅਲ ਵੀ ਚੜਾ ਸਕਦੇ ਹੋ। ਕਲਰ ਕੋਈ ਵੀ ਪਹਿਨੋ, ਔਰੇਂਜ ਕਲਰ ਵੈਸੇ ਤੁਹਾਡਾ ਲੱਕੀ ਰਹੇਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਦਿਨ ਠੀਕ ਜਾਵੇਗਾ, ਕੰਮਾਂ ਕਾਰਾਂ ਦੀ ਰਫ਼ਤਾਰ ਠੀਕ ਠਾਕ ਰਹੇਗੀ। ਵਾਹਨ ਦਾ ਨੁਕਸਾਨ ਤੁਹਾਡੇ ਵੀ ਹੋ ਸਕਦਾ, ਘਰ 'ਚ ਥੋੜੀ ਜੀ ਥੋੜਾ ਜਿਹਾ ਮਾਹੌਲ ਖਰਾਬ ਰਹੇਗਾ, ਥੋੜਾ ਲੱਗੇਗਾ ਕਿ ਬੱਚਿਆਂ ਨਾਲ ਕਿਹਾ ਸੁਣੀ ਹੋ ਸਕਦੀ ਆ। ਚੰਦਰ ਦਸਵੇਂ ਸਥਾਨ ਵਿੱਚ ਹੈ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਪਰ ਫਿਰ ਵੀ ਬਦਨਾਮੀ ਤੋਂ ਬਚੋ, ਕਿਸੇ ਦੇ ਮਸਲੇ 'ਚ ਨਾ ਉਲਝੋ। ਲਿਬਰਾ ਤੁਲਾ ਰਾਸ਼ੀ ਵਾਲੇ, ਨੌਵੇਂ ਸਥਾਨ ਵਿੱਚ ਜੋ ਚੰਦਰ ਮਹਾਰਾਜ ਬੈਠੇ, ਜਿਸ ਦੀ ਵਜ੍ਹਾ ਨਾਲ ਚੰਦਰ ਨੌਵੇਂ ਸਥਾਨ ਵਿੱਚ ਹੈ, ਧਰਮ ਕਰਮ ਦੇ ਕੰਮਾਂ ਵਿੱਚ ਰੁਚੀ ਤਾਂ ਵਧੇਗੀ, ਧਾਰਮਿਕ ਸਥਾਨ ਤੇ ਜਾਣ ਦਾ ਮਨ ਵੀ ਬਣੇਗਾ, ਕੀਰਤਨ ਵੀ ਸੁਣੋਗੇ, ਕੋਈ ਧਾਰਮਿਕ ਫੰਕਸ਼ਨ ਵੀ ਅਟੈਂਡ ਕਰ ਸਕਦੇ ਹੋ। ਵਿਦੇਸ਼ ਲਈ ਵੀ ਗ੍ਰਹਿ ਤੁਹਾਡੇ ਅੱਛੇ ਚੱਲ ਰਿਹਾ। ਥੋੜੀ ਮਾਤਾ ਦੀ ਸਿਹਤ ਖਰਾਬ, ਸਿਰ 'ਚ ਦਰਦ ਰਹੇਗਾ, ਬੀਪੀ ਵਗੈਰਾ ਵੱਧ ਸਕਦਾ, ਮੈਡੀਸਨ ਧਿਆਨ ਨਾਲ ਲਵੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਗ੍ਰੇ ਕਲਰ ਲੱਕੀ ਰਹੇਗਾ। ਜੀਭ ਤੇ ਸਵੇਰ ਤੋਂ ਸ਼ਹਿਦ ਲਾਵੋ ਚੰਗਾ ਰਿਜ਼ਲਟ ਲੈਣ ਦੇ ਲਈ, ਕਿਉਂਕਿ ਚੰਦਰ ਜੋ ਅੱਠਵੇਂ ਸਥਾਨ ਵਿੱਚ ਹੈ, ਥੋੜੇ ਹੋਏ ਤੁਸੀਂ ਉਦਾਸ, ਥੋੜੇ ਹੋਏ ਮਾਯੂਸ ਤੇ ਥੋੜੀਆਂ ਪੁਰਾਣੀਆਂ ਗੱਲਾਂ ਯਾਦ ਕਰਕੇ ਹੋਈ ਪਰੇਸ਼ਾਨੀ। ਬਿਜ਼ੀ ਰਹੋਗੇ ਪਰ ਮਨ ਡਾਵਾਂਡੋਲ ਰਹੇਗਾ, ਕੀ ਕਰਾਂ ਤੇ ਕੀ ਨਾ ਕਰਾਂ, ਥੋੜਾ ਡਿਸੀਜਨ ਲੈਣ ਵਿੱਚ ਪ੍ਰੋਬਲਮ ਆ ਸਕਦੀ ਹੈ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਰਹੇ ਜੀ। ਪ੍ਰੇਮ ਸੰਬੰਧਾਂ ਨੂੰ ਲੈ ਕੇ ਪਤੀ ਪਤਨੀ, ਜੀਵਨ ਸਾਥੀ ਇੱਕ ਦੂਜੇ ਦੇ ਨਾਲ ਵਕਤ ਬਿਤਾਓ, ਥੋੜੇ ਉਲਝੇਵਿਆਂ ਚੋਂ ਨਿਕਲੋ। ਜੋ ਪਰੇਸ਼ਾਨੀਆਂ ਪਰਿਵਾਰਕ ਨੇ, ਉਹਨਾਂ ਨੂੰ ਬੈਠ ਕੇ ਸੁਲਝਾਇਆ ਜਾ ਸਕਦਾ ਹੈ। ਮਾਤਾ ਦੀ ਸਿਹਤ ਠੀਕ ਰਹੇਗੀ, ਪਤੀ ਪਤਨੀ ਦੇ ਸੰਬੰਧ ਵੀ ਠੀਕ ਰਹਿਣਗੇ, ਪਰ ਥੋੜਾ ਗੁੱਸੇ ਤੇ ਕੰਟਰੋਲ ਰੱਖਣਾ ਜ਼ਰੂਰੀ ਹੈ ਮੰਗਲ ਲਗਨ ਵਿੱਚ ਕਰਕੇ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਕਿਸੇ ਰੋਗ ਬਿਮਾਰੀ ਨੂੰ ਲੈ ਕੇ ਥੋੜੀ ਚਿੰਤਾ ਹੋ ਰਹੀ ਹੋਵੇ ਤਾਂ ਚੌਲ, ਦੁੱਧ, ਜਲ ਪ੍ਰਵਾਹ ਜ਼ਰੂਰ ਕਰੋ। ਸੂਰਜ ਲਗਨ ਵਿੱਚ ਹੈ, ਥੋੜਾ ਬੀਪੀ ਵਗੈਰਾ ਵੱਧ ਸਕਦਾ, ਪੇਟ ਹੁਣ ਠੀਕ ਹੁੰਦਾ ਜਾਏਗਾ ਤੇ ਨਾਲ ਜੋ ਵੀ ਤੁਸੀਂ ਘਰ 'ਚ ਚੇਂਜਸ ਕਰਨੀ ਚਾਹੁੰਦੇ ਹੋ, ਥੋੜੇ ਹਿਸਾਬ ਨਾਲ, ਤਰੀਕੇ ਨਾਲ ਕਰਨੀ ਚਾਹੀਦੀ ਹੈ। ਤੇ ਨਾਲ ਕੋਈ ਪਾਰਟੀ ਫੰਕਸ਼ਨ ਅਟੈਂਡ ਕਰਨ ਜਾ ਰਹੇ ਹੋ ਤਾਂ ਦੁੱਧ ਮੱਥੇ ਤੇ ਜ਼ਰੂਰ ਲਾ ਕੇ ਜਾਓ। ਕਲਰ ਕੋਈ ਵੀ ਪਹਿਨੋ, ਵਾਈਟ ਕਲਰ ਲੱਕੀ ਰਹੇਗਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਜਾਮਨੀ ਕਲਰ ਲੱਕੀ ਰਹਿਣ ਵਾਲਾ ਹੈ। ਫੈਸਲੇ ਹੱਕ ਵਿੱਚ ਹੋਣਗੇ। ਰਾਹੂ ਦਾ ਨਕਸ਼ਤਰ ਮਿੱਤਰ ਹੀ ਹੈ, ਪਰ ਰਾਹੂ ਧਨ ਸਥਾਨ ਵਿੱਚ ਹੈ। ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋ, ਪੈਸਾ ਫਸ ਸਕਦਾ ਹੈ, ਦਿੱਤਾ ਪੈਸਾ ਵਾਪਸ ਨਹੀਂ ਮੁੜੇਗਾ, ਤਾਂ ਜਿਸ ਨਾਲ ਆਰਥਿਕ ਸਥਿਤੀ ਪਰੇਸ਼ਾਨੀ ਤੇ ਘਰ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਨਾਲ ਕਿ ਰਿਸ਼ਤੇਦਾਰਾਂ ਨਾਲ ਜਾਂ ਕਿਹਾ ਸੁਣੀ ਹੋ ਸਕਦੀ ਹੈ, ਧਿਆਨ ਰੱਖੋ। ਠੀਕ, ਬਾਣੀ ਤੇ ਵੀ ਕੰਟਰੋਲ ਰੱਖਣਾ ਜ਼ਰੂਰੀ ਹੈ, ਕੇਸਰ ਮੱਥੇ ਤੇ ਲਾ ਹੀ ਲਓ। ਪਾਈਸੇਸ ਯਾਨੀ ਮੀਨ ਰਾਸ਼ੀ ਵਾਲੇ, ਰਾਹੂ ਦੇ ਨਕਸ਼ਤਰ ਤੇ ਰਾਹੂ ਲਗਨ ਵਿੱਚ ਡਾਵਾਂਡੋਲ ਸਥਿਤੀਆਂ ਦੇ ਰਿਹਾ। ਇੱਕ ਨਾਰੀਅਲ ਲਓ ਤੇ ਉਸ ਨੂੰ ਜਲ ਪ੍ਰਵਾਹ ਕਰ ਦਿਓ, ਬਹੁਤ ਚੰਗਾ। ਜਾਂ ਹਨੂਮਾਨ ਜੀ ਦੇ ਤੁਸੀਂ ਬਦਾਨਾ ਵੀ ਚੜਾ ਸਕਦੇ ਹੋ। ਮੰਗਲ ਦੀ ਸਥਿਤੀ ਸ਼ੁਭ ਰਹੇਗੀ, ਜੋ ਕਿ ਤੁਹਾਡੇ ਧਨ ਸਥਾਨ ਦਾ ਮਾਲਕ ਹੈ ਤੇ ਤੁਸੀਂ ਖੁਦ ਮੰਗਲ ਦੇ ਘਰ ਵਿੱਚ ਬੈਠੇ ਹੋ। ਪ੍ਰਾਪਰਟੀ ਸੇਲ ਕਰਨ ਲਈ ਸਿਤਾਰੇ ਸ਼ੁਭ ਨੇ, ਕੋਈ ਨਾ ਕੋਈ ਆਰਡਰ ਨਵਾਂ ਮਿਲ ਸਕਦਾ, ਮਨ ਖੁਸ਼ ਰਹੇਗਾ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਕੀ ਪ੍ਰਭਾਵ ਪਾਉਂਦੇ ਆ। ਗ੍ਰਹਿ ਗੋਚਰ ਨਕਸ਼ਤਰ ਦੇ ਮੁਤਾਬਕ ਆਪਾਂ ਚਰਚਾ ਕੀਤੀ। ਸੁਣੋ, ਤਾਂਬਾ ਜੋ ਹੈ ਨਾ, ਤਾਂਬਾ ਸੂਰਜ ਦਾ ਕਾਰਕ ਮੰਨਿਆ ਜਾਂਦਾ, ਮੰਗਲ ਦਾ ਕਾਰਕ ਮੰਨਿਆ ਜਾਂਦਾ ਹੈ। ਤਾਂਬੇ ਦਾ ਛੱਲਾ ਇਸ ਉਂਗਲ ਵਿੱਚ ਪਾਉਣ ਤੇ, ਰਿੰਗ ਫਿੰਗਰ ਵਿੱਚ, ਚੀਚੀ ਦੇ ਨਾਲ ਵਾਲੀ ਉਂਗਲ, ਅਗਰ ਰਿੰਗ ਫਿੰਗਰ ਵਿੱਚ ਅਸੀਂ ਤਾਂਬੇ ਦਾ ਛੱਲਾ ਪਾਉਂਦੇ ਆ ਤਾਂ ਕਈ ਵਾਰੀ ਸਾਨੂੰ ਜੋ ਉਂਗਲਾਂ ਦੀ ਜਾਂ ਵੈਸੇ ਸਕਿਨ ਪ੍ਰੋਬਲਮ ਹੁੰਦੀ ਹੈ, ਤਾਂ ਸੂਰਜ ਜਿਨ੍ਹਾਂ ਦਾ ਖਰਾਬ ਹੋਵੇ ਉਹਨਾਂ ਨੂੰ ਤਾਂਬੇ ਦਾ ਛੱਲਾ ਜ਼ਰੂਰ ਪਾਉਣਾ ਚਾਹੀਦਾ ਹੈ, ਜਿਨ੍ਹਾਂ ਦਾ ਸ਼ੁੱਕਰ ਜਾਂ ਸੂਰਜ ਦਾ ਸ਼ੁਭ ਫਲ ਨਾ ਮਿਲ ਰਿਹਾ ਹੋਵੇ ਜਾਂ ਸੂਰਜ ਸ਼ੁੱਕਰ ਦੀ ਯੁਤੀ ਹੋਵੇ। ਤਾਂਬਾ ਸੂਰਜ ਦਾ ਕਾਰਕ ਹੈ। ਹੱਡੀਆਂ ਜੋੜਾਂ ਦੀ ਪ੍ਰੋਬਲਮ ਲਈ ਵੀ ਤਾਂਬੇ ਦਾ ਕੜਾ ਤੇ ਤਾਂਬੇ ਦਾ ਛੱਲਾ ਪਾਇਆ ਜਾਂਦਾ ਹੈ।
ਅਗਰ ਤੁਹਾਡੇ ਜੋੜਾਂ ਵਿੱਚ ਦਰਦ ਹੈ, ਤੁਹਾਡਾ ਬ੍ਰਹਿਸਪਤ ਤੇ ਰਾਹੂ ਦੀ ਯੁਤੀ ਹੈ, ਸੂਰਜ ਰਾਹੂ ਦੀ ਯੁਤੀ ਹੈ, ਜਾਂ ਸੂਰਜ ਕਮਜ਼ੋਰ ਹੈ, ਜਾਂ ਕੱਤਕ ਦਾ ਜਨਮ ਹੈ, ਤਾਂ ਉਸ ਦੇ ਲਈ ਤੁਸੀਂ ਤਾਂਬੇ ਦਾ ਛੱਲਾ ਰਿੰਗ ਫਿੰਗਰ ਵਿੱਚ ਪਾ ਸਕਦੇ ਹੋ ਤੇ ਸੱਜੇ ਹੱਥ ਵਿੱਚ ਤਾਂਬੇ ਦਾ ਕੜਾ ਵੀ ਪਾ ਸਕਦੇ ਹੋ। ਹੁਣ ਸੱਜਾ ਹੱਥ ਕਿਉਂ? ਕਿਉਂਕਿ ਤੀਜਾ ਖਾਨਾ ਜੋ ਹੈ ਉਹ ਤਿੰਨ ਨੰਬਰ ਬੁੱਧ ਦਾ ਮੰਨਿਆ ਜਾਂਦਾ। ਅਗਰ ਉਸ ਜਗ੍ਹਾ ਤੇ ਸੂਰਜ, ਯਾਨੀ ਬਾਂਹ ਦੇ ਨਾਲ ਸੂਰਜ ਤੁਸੀਂ ਦਾ ਕਰਦੇ ਹੋ, ਤਾਂ ਪਰਾਕਰਮ ਹਿੰਮਤ ਵਿੱਚ ਵੀ ਵਾਧਾ ਹੁੰਦਾ ਹੈ। ਠੀਕ ਹੈ, ਤਾਂ ਤੁਸੀਂ ਇਸ ਨੂੰ ਟਰਾਈ ਕਰ ਸਕਦੇ ਹੋ ਅੱਛੇ ਰਿਜ਼ਲਟ ਲੈਣ ਦੇ ਲਈ ਅਗਰ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੋਣ। ਬਾਕੀ ਪਾ ਕੇ ਦੇਖੋ, ਟੈਸਟ ਕਰਕੇ ਦੇਖੋ, ਅਗਰ ਸ਼ੁਭ ਫਲ ਮਿਲ ਰਿਹਾ ਤਾਂ ਉਸ ਨੂੰ ਪਾ ਕੇ ਰੱਖੋ, ਨਹੀਂ ਤਾਂ ਥੋੜੀ ਦੇਰ ਲਈ ਉਤਾਰ ਤੇ ਵਾਰ-ਵਾਰ ਉਸ ਦੇ ਟੈਸਟ ਕਰਦੇ ਰਹੋ। ਜਦੋਂ ਸਰੀਰ ਨੂੰ ਉਸ ਦਾ ਅੱਛਾ ਰਿਜ਼ਲਟ ਮਿਲੇ ਤਾਂ ਉਸ ਨੂੰ ਪਾ ਸਕਦੇ ਹੋ ਤੁਸੀਂ, ਅੱਛਾ ਹੁੰਦਾ ਵੈਸੇ ਪਾਉਣਾ। ਠੀਕ, ਤੇ ਹੁਣ ਆਪਾਂ ਇੱਕ ਜਨਮ ਪੱਤਰੀ ਤੇ ਚਰਚਾ ਕਰਦੇ ਹਾਂ ਜੀ। ਅੱਜ ਆਪਾਂ ਲੈਨੇ ਆ ਤੇਈ ਸਤੰਬਰ ਦੋ ਹਜ਼ਾਰ ਦੋ, ਛੇ ਵੱਜ ਕੇ ਸੰਤਾਲੀ ਮਿੰਟ ਤੇ, ਤੇ ਗ੍ਰਹਿਾਂ ਦੀ ਚਰਚਾ ਕਰ ਲੈਂਦੇ। ਇਹਨਾਂ ਦਾ ਕੁਐਸਚਨ ਤੇ ਕੋਈ ਹੈ ਨਹੀਂ ਸੀ, ਵੀਡੀਓਜ਼ ਬਾਰੇ ਦੱਸੋ, ਪਤਾ ਨਹੀਂ ਕੀ ਕਿਹਾ ਸੀ। ਸਿੰਘ ਲਗਨ ਹੈ ਜੀ, ਬਲਵਿੰਦਰ ਸਿੰਘ ਨਾਂ ਹੈ, ਸਿੰਘ ਲਗਨ ਹੈ ਔਰ ਮੰਗਲ ਤੇ ਸੂਰਜ। ਵੈਸੇ ਮੈਂ ਤੁਹਾਨੂੰ ਦੱਸਾਂ ਸਿੱਧੀ ਗੱਲ ਤਾਂ ਨਾਮ ਨਾਮ ਤਾਂ ਕਹਿੰਦੇ ਆ ਕਿ ਨਾਮ ਤੇ ਇੱਕੋ ਜਿਹੇ ਹੁੰਦੇ ਆ ਸਭ ਦੇ, ਵੈਸੇ ਐਨਰਜੀ ਹੁੰਦੀ ਹੈ ਨਾਮ ਦੀ ਵੀ ਤੁਹਾਡੇ ਨਾਲ ਜਿਸ ਨਾਮ ਤੇ ਬੋਲਿਆ ਜਾਂਦਾ ਹੈ, ਪਰ ਨਾਮ ਨਾਲ ਘੱਟ, ਪਰ ਜੋ ਗ੍ਰਹਿਾਂ ਦੇ ਕਿਸਮਤ ਤੇ ਕਰਮ ਨਾਲ ਸਾਡਾ ਜ਼ਿਆਦਾ ਫੋਕਸ ਜੁੜਿਆ ਹੁੰਦਾ ਹੈ। ਤਾਂ ਸਿੰਘ ਲਗਨ ਹੈ ਤੇ ਸੂਰਜ ਮੰਗਲ ਲਗਨ ਵਿੱਚ ਪੂਰੇ ਕੌਨਫੀਡੈਂਟ ਹੋ ਤੁਸੀਂ, ਬਹੁਤ ਅੱਛੇ ਸਟਾਰ ਹੈ ਤੁਹਾਡੇ, ਪੈਸੇ ਦੀ ਤੁਹਾਨੂੰ ਕਮੀ ਨਹੀਂ ਰਹੇਗੀ, ਜ਼ਿੰਦਗੀ 'ਚ ਬੜੀ ਤਰੱਕੀ ਕਰੋਗੇ, ਬੜੀ ਵਧੀਆ ਰਹੇਂਗੇ। ਅੱਖਾਂ ਜ਼ਰੂਰ ਚੈੱਕ ਕਰਾਉਂਦੇ ਰਿਹਾ ਕਰੋ। ਘਰ 'ਚ ਥੋੜੀ ਬਹੁਤੀ ਉਦਾਸੀ ਹੈ ਤਾਂ ਚਾਰ ਸੌ ਗ੍ਰਾਮ ਚਨੇ ਦੀ ਦਾਲ ਜਲ ਪ੍ਰਵਾਹ ਕਰਿਆ ਕਰੋ। ਰਾਹੂ ਦਸਵੇਂ ਕਰਕੇ ਇਮੋਸ਼ਨਲ ਕਾਫੀ ਹੋ ਤੁਸੀਂ, ਕੌਨਫੀਡੈਂਸ ਕਾਫੀ ਹੈ, ਗੁੱਸਾ ਵੀ ਕਾਫੀ ਹੈ, ਤਾਂ ਗੁੜ ਖਾਣਾ ਇੱਕ ਤਾਂ ਬੰਦ ਕਰੋ, ਦੂਜਾ ਮਾਂ ਦੇ ਪੈਰੀਂ ਹੱਥ ਲਾਣਾ ਸ਼ੁਰੂ ਕਰੋ, ਤੀਜਾ ਤਿੰਨ ਕੁੱਤਿਆਂ ਨੂੰ ਰੋਜ਼ ਖਾਣਾ ਪਾਉਣਾ ਸ਼ੁਰੂ ਕਰੋ, ਸਭ ਕੁਝ ਸਹੀ ਹੋ ਜਾਏਗਾ। ਵਿਦੇਸ਼ ਬਾਰੇ ਤੁਹਾਡਾ ਬਣ ਜਾਏਗਾ, ਵਿਦੇਸ਼ ਜਾਣ ਦਾ ਸੌ ਪਰਸੈਂਟ ਬਣੇਗਾ। ਸਟੀਲ ਦਾ ਛੱਲਾ ਖੱਬੇ ਹੱਥ ਦੀ ਚੀਚੀ ਵਿੱਚ ਆਪਣੇ ਬਰਥਡੇ ਤੱਕ ਪਾ ਲਓ। ਠੀਕ ਹੈ ਜੀ, ਇਹ ਸੀ ਗ੍ਰਹਿਾਂ ਤੇ ਚਰਚਾ, ਮਤਲਬ ਕਿਸੇ ਦੇ ਆਪਾਂ ਗ੍ਰਹਿ, ਕਿਉਂਕਿ ਜੋ ਜਿੱਦਾਂ ਦੇ ਹੈਗੇ ਆ ਉਹਨਾਂ ਨੂੰ ਉਦਾਂ ਦਾ ਹੀ ਕੰਮ ਕਰਨਾ ਪੈਂਦਾ, ਤਾਂ ਹੀ ਅਸੀਂ ਆਪਣੇ ਸਿਤਾਰਿਆਂ ਦਾ ਸਾਥ ਲੈ ਕੇ ਜ਼ਿੰਦਗੀ 'ਚ ਤਰੱਕੀ ਕਰ ਸਕਦੇ ਹਾਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।